ਜੇਲ੍ਹ ਦੇ ਵਿੱਚੋਂ ਜਿਹੜਾ ਵਫਦ ਮਿਲ ਕੇ ਆਇਆ, ਕੁਲਦੀਪ ਨੂੰ ਮਿਲ ਕੇ ਆਇਆ ਸੀਆਈਏ ਸਟਾਫ ਦੇ ਵਿੱਚ, ਉਹਨੇ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਮੈਂ ਵੀ ਉਸੇ ਵਫਦ ਦਾ ਹਿੱਸਾ ਸੀ। ਪ੍ਰਸ਼ਾਸਨ ਨਾਲ ਕੀ ਗੱਲ ਹੋਈ ਆ, ਕਿੰਨੀ ਗੱਲ ਮੰਨੀ ਗਈ ਆ, ਉਹਦਾ ਐਲਾਨ ਕੀ ਹੋਣਾ, ਇਹਦੇ ਸਾਰੇ ਬਾਰੇ ਚਰਚਾ ਕੀਤੀ ਜਾਣੀ ਆ। ਜਿਹੜੇ ਨੌਜਵਾਨ ਵੀਰ ਸ਼ੈੱਡ ਪਿੱਛੇ ਖੜੇ ਹੋ, ਆ ਕੇ ਬਹਿ ਜਾਣ। ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਗੱਲ ਸੁਣਿਓ ਜੇ ਧਿਆਨ ਦੇ ਨਾਲ। ਮੈਂ ਸਿਰਫ ਦੋ ਗੱਲਾਂ ਤੇ ਆਪਣੀ ਗੱਲ ਆ ਜਿਹੜੀ ਉਹ ਸਾਂਝੀ ਕਰਨੀ ਚਾਹੂੰਗਾ ਕਿ ਅਸੀਂ ਸੁਣਿਆ ਕਿ ਜਲਿਆਂ ਵਾਲਾ ਬਾਗ ਬਣਾਤਾ, ਗੋਲੀਆਂ ਮਾਰਤੀਆਂ, ਇੰਨੇ ਲੋਕ ਮਾਰ ਦਿੱਤੇ ਗਏ। ਤੇ ਜਦੋਂ ਤੁਸੀਂ ਅੱਜ ਵੀਡੀਓ ਦੇਖ ਰਹੇ ਹੋ, ਜਦੋਂ ਅੱਜ ਤੁਸੀਂ ਵੱਖ-ਵੱਖ ਚੈਨਲਾਂ ਤੇ ਚੱਲਦੀਆਂ ਡਿਬੇਟਾਂ ਦੇਖ ਰਹੇ ਹੋ, ਤੇ ਇਸ ਚੰਦਭਾਨ ਦੀ ਘਟਨਾ ਨੇ ਉਸ ਜਲਿਆਂ ਵਾਲੇ ਬਾਗ ਦੀ ਦੁਬਾਰਾ ਯਾਦ ਦਵਾਈ ਆ, ਜਦੋਂ ਲੋਕਾਂ ਨੂੰ ਉਹ ਲੋਕਾਂ ਤੇ ਐਡਾ ਵੱਡਾ ਜ਼ਬਰ ਹੋਇਆ। ਅਸੀਂ ਪਹਿਲਾਂ ਵੀ ਸੁਣਿਆ, ਛੋਟੇ ਛੋਟੇ ਬੱਚਿਆਂ ਨੂੰ ਸੁਣਿਆ, ਐਡੀ ਵੱਡੀ ਪੁਲਿਸ ਪ੍ਰਸ਼ਾਸਨ ਲਈ ਸ਼ਰਮ ਦੀ ਗੱਲ ਆ ਕਿ ਉਹਨਾਂ ਦੇ ਬਾਪ, ਉਹਨਾਂ ਦੇ ਦਾਦਿਆਂ ਦੀ ਉਮਰ ਦੇ ਬੰਦਿਆਂ ਦੇ 15-15 ਸਾਲ ਦੇ, 14-14 ਸਾਲ ਦੇ ਜਵਾਕਾਂ ਤੋਂ ਥੱਪੜ ਮਰਾਏ ਗਏ ਆ ਮੂੰਹ ਤੇ। ਉਹ ਲੋਕ ਜਿਨ੍ਹਾਂ ਦਾ ਕੋਈ ਮਾਨ ਸਨਮਾਨ ਨਹੀਂ ਹੈ, ਉਹ ਸਰਪੰਚ ਜਿਹੜਾ ਜਿਹਦੇ ਘਰ ਵਾਲੀ ਨੂੰ ਚੁਣਿਆ ਹਜ਼ਾਰਾਂ ਵੋਟਰਾਂ ਨੇ ਵੋਟ ਪਾ ਕੇ, ਜ਼ਿਲ੍ਹੇ ਦੀ ਐਸਐਸਪੀ ਉਹਨੂੰ ਡਿਫਾਲਟਰ ਕਹਿੰਦੀ ਆ ਸ਼ਰੇਆਮ ਮੀਡੀਆ ਦੇ ਵਿੱਚ। ਭੈਣੇ, ਚਾਹ ਫੇਰ ਪੀ ਲਓ ਤੇ ਚਾਹ ਆਪਾਂ ਰੋਜ਼ ਹੀ ਪੀ ਜਾਣੀ, ਗੱਲ ਸੁਣ ਲਓ। 2 ਮਿੰਟ ਗੱਲ ਸੁਣ ਲਓ, ਜੇ ਨਹੀਂ ਸੁਣਨਾ ਤੇ ਕਿਰਪਾ ਕਰਕੇ ਮੈਨੂੰ ਦੱਸ ਦਿਓ, ਮੈਂ ਹਟ ਜਾਣਾ ਬੋਲਣ। ਸਟੇਜ ਕੋਲੇ ਨਾ ਬੋਲੋ ਪਲੀਜ਼। ਤਸ਼ੱਦਦ ਦੀ ਇੰਤਹਾ ਇਹ ਹੋਈ ਆ ਕਿ ਇੱਕ ਬੱਚਾ ਜਿਹਦੀ ਇੰਟਰਵਿਊ ਵੀ ਘੁੰਮ ਰਹੀ ਆ, ਜਿਹੜਾ ਕਹਿੰਦਾ ਮੈਂ ਸਕੂਲੋਂ ਪੜ੍ਹ ਕੇ ਆਇਆ, ਮੈਨੂੰ ਪੁਲਿਸ ਨੇ ਚੱਕ ਲਿਆ। ਅੱਜ ਤੱਕ ਉਸ ਨਿਆਣੇ ਦੇ ਪਿਸ਼ਾਬ ਥਾਣੀ ਖੂਨ ਆਈ ਜਾਂਦਾ। ਐਡਾ ਜ਼ਬਰ ਆ, ਜਿਹੜੇ ਬੰਦਿਆਂ ਦੇ ਗੋਲੀਆਂ ਮਾਰੀਆਂ ਗਈਆਂ, ਉਹ ਬੰਦੇ ਅਸੀਂ ਮੁਲਾਕਾਤ ਕਰਕੇ ਆਏ ਆ, ਜੇਲ੍ਹ 'ਚ ਆ, ਜਿਹੜੇ ਹਸਪਤਾਲ 'ਚ ਹੋਣੇ ਚਾਹੀਦੇ ਸੀ, ਜਿਨ੍ਹਾਂ ਦਾ ਮੈਡੀਕਲ ਟ੍ਰੀਟਮੈਂਟ ਹੋਣਾ ਚਾਹੀਦਾ ਸੀਗਾ, ਉਹ ਬੰਦੇ ਜੇਲ੍ਹ 'ਚ ਆ। ਤੇ ਜਿਹੜੇ ਗਮਦੂਰ ਵਰਗੇ ਗੁੰਡੇ, ਜਿਹੜੇ ਜੱਜੀ ਵਰਗੇ ਆਪਣੇ ਆਪ ਨੂੰ ਵੱਡੇ ਚੌਧਰੀ ਕਹਾਉਂਦੇ ਆ, ਉਹ ਬੰਦੇ ਸ਼ਰੇਆਮ ਬਾਹਰ ਘੁੰਮ ਰਹੇ ਨੇ। ਜ਼ਬਰ ਇਸ ਹੱਦ ਤੱਕ ਆ ਕਿ ਇੱਕ 70 ਸਾਲ ਦਾ ਬਜ਼ੁਰਗ ਜਿਹੜਾ ਕਹਿੰਦਾ ਮੇਰੇ ਮੋਢੇ ਨਹੀਂ ਹਿਲਦੇ, ਜਿਹਦੀਆਂ ਪਸਲੀਆਂ ਤੋੜਤੀਆਂ ਕੁੱਟ-ਕੁੱਟ ਕੇ, ਉਹ ਕਹਿੰਦਾ ਕਿ ਮੈਂ ਕਿਤੇ ਕੁੱਤੇ ਦੇ ਰੋੜਾ ਨਹੀਂ ਮਾਰਿਆ। ਜ਼ਬਰ ਦੀ ਇੰਤਹਾ ਇਹ ਆ ਕਿ ਕੁਲਦੀਪ ਜਿਹੜਾ ਲੋਕਾਂ ਦੀ ਆਵਾਜ਼ ਬੁਲੰਦ ਕਰਦਾ, ਜਿਹੜਾ ਨਿਰਪੱਖ ਟੂਡੇ ਚੈਨਲ ਚਲਾਉਂਦਾ, ਉਸ ਕੁਲਦੀਪ ਦੇ ਜਿੰਨੇ ਬੰਦੇ ਅਰੈਸਟ ਕੀਤੇ, ਸਾਰਿਆਂ ਤੋਂ ਚਪੇੜੇ ਮਰਾਏ ਗਏ ਆ।
ਇਸ ਗੱਲ ਤੋਂ ਪੁਲਿਸ ਸਾਬਤ ਕੀ ਕਰਨਾ ਚਾਹੁੰਦੀ ਆ? ਪੁਲਿਸ ਸਾਬਤ ਇਹ ਕਰਨਾ ਚਾਹੁੰਦੀ ਆ ਕਿ ਅਸੀਂ ਜਾਬਰ ਕਿੰਨੇ ਆ, ਕਿ ਇਹ ਲੋਕ ਬੋਲਣ ਨਾ, ਇਹ ਲੋਕ ਡਰ ਜਾਣ। ਇਸੇ ਕਰਕੇ ਸਾਰਾ ਇਹ ਜ਼ਬਰ ਆ ਜਿਹੜਾ ਲੋਕਾਂ ਤੇ ਢਾਇਆ ਗਿਆ। ਪਰ ਅੱਜ ਮੈਂ ਜਿਹੜੀ ਲਾਸਟ ਗੱਲ ਕਹਿ ਕੇ ਆਪਦੀ ਥਾਂ ਲਊਂਗਾ, ਸਟੇਜ ਸੈਕਟਰੀ ਸਾਹਿਬ ਤੋਂ ਸਿਰਫ 1-2 ਸਕਿੰਟ ਲੈਣੇ ਆ। ਅੱਜ ਜਦੋਂ ਪੰਜਾਬ 'ਚ ਮੁੱਦਾ ਬਣ ਗਿਆ, ਸੰਘਰਸ਼ੀਲ ਜਥੇਬੰਦੀਆਂ ਜਿਹਦਾ ਇਤਿਹਾਸ ਆ, ਜਿਹਨੇ ਫਰੀਦਕੋਟ 'ਚ ਵੱਡੇ ਗੁੰਡੇ ਕਹਾਉਂਦੇ ਜਿਹੜੇ ਨਾਬਾਲਗ ਲੜਕੀ ਨੂੰ ਘਰੋਂ ਚੱਕ ਕੇ ਲੈ ਗਏ ਸੀ, ਉਹਨੂੰ ਤੁੰਨ ਕੇ ਰੱਖਤਾ, ਉਹਨੂੰ ਡਬਲ ਉਮਰ ਸਜ਼ਾ ਜਿਹੜੀ ਕਰਵਾਈ ਗਈ। ਜੇ ਇੱਥੇ ਬੱਚੇ ਅਗਵਾ ਹੋਏ, ਇੱਥੇ ਮੋਰਚਾ ਲੱਗਿਆ। ਜੇ ਜਸਪਾਲ ਕਤਲਕਾਂਡ ਹੋਇਆ, ਇੱਥੇ ਮੋਰਚਾ ਲੱਗਿਆ। ਫਰੀਦਕੋਟ ਦਾ ਇਤਿਹਾਸ ਆ, ਇਹ ਕਦੇ ਜ਼ਬਰ ਨੂੰ ਸਹਿੰਦਾ ਨਹੀਂ ਹੈ। ਐਸਐਸਪੀ ਪ੍ਰਗਿਆ ਜੈਨ ਨਵੇਂ ਆਏ ਆ, ਹੁਣ ਪੁੱਛਦੇ ਫਿਰਦੇ ਆ ਵੀ ਰਾਜੀਨਾਮਾ ਕਿਵੇਂ ਹੋਊਗਾ ਬੰਦੇ ਸੰਨ੍ਹ 'ਚ ਪਾ ਕੇ। ਅਸੀਂ ਪਹਿਲਾਂ ਹੀ ਕਿਹਾ ਸੀ ਪਤਾ ਕਰ ਲਓ, ਪਤਾ ਨਹੀਂ ਤੁਸੀਂ ਕਿੱਥੇ ਆਏ ਹੋ, ਇਹ ਫਰੀਦਕੋਟ ਆ, ਤੁਹਾਡੀਆਂ ਚੀਕਾਂ ਕਢਵਾ ਦਿਆਂਗੇ। ਤੇ ਅੱਜ ਤੁਹਾਡੇ ਸਾਹਮਣੇ ਆ, ਮੈਂ ਹੋਰ ਕੋਈ ਗੱਲ ਕਰਨੀ ਨਹੀਂ ਹੈ, ਬਾਕੀ ਗੱਲ ਪ੍ਰਧਾਨ ਹੋਰੀਂ ਬੋਲਣਗੇ। ਪਹਿਲਾਂ ਥੁੱਕਿਆ ਇਹਨਾਂ ਨੇ ਤੇ ਥੁੱਕ ਕੇ ਅੱਜ ਤੁਹਾਡੇ ਸਾਹਮਣੇ ਚੱਟਣਗੇ ਤੇ ਸਾਰੇ ਬੰਦੇ ਬਿਨਾਂ ਸ਼ਰਤ ਕੱਲ੍ਹ ਨੂੰ ਤੇ ਪਰਸੋਂ ਆਪਣੇ ਰਿਹਾ ਹੋਣਗੇ, ਪਰਚੇ ਦਰਜ ਹੋਣਗੇ। ਇਹ ਸਭ ਕੁਝ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਦਮ ਤੇ ਹੋਇਆ, ਇਹ ਸਭ ਕੁਝ ਸੰਘਰਸ਼ੀਲ ਜਥੇਬੰਦੀਆਂ ਦੇ ਦਮ ਤੇ ਹੋਇਆ। ਤੁਹਾਨੂੰ ਅਪੀਲ ਆ, ਬਥੇਰੇ ਲੁਟੇਰੇ ਵੋਟਾਂ ਵਾਲੇ ਤੁਰੇ ਫਿਰਦੇ ਆ, ਕੋਈ ਲੋੜ ਨਹੀਂ ਕਿਸੇ ਦੇ ਮਗਰ ਜਾਣ ਦੀ, ਵਰਤ ਕੇ ਸਿੱਟ ਦੇਣਗੇ, ਪਹਿਲਾਂ ਬਥੇਰਿਆਂ ਨੂੰ ਸਿੱਟ ਦਿੱਤਾ। ਇਸ ਕਰਕੇ ਜਿਹੜੇ ਲੋਕ ਤੁਹਾਡੇ ਨਾਲ ਖੜ੍ਹੇ ਆ, ਜਿਹੜੀਆਂ ਜਥੇਬੰਦੀਆਂ ਹਿੱਕ ਡਾਹ ਕੇ ਖੜ੍ਹੀਆਂ, ਉਹਨਾਂ ਦੀ ਸਪੋਰਟ ਕਰੋ। ਤੇ ਧੌਣ ਚੋਂ ਕਿੱਲਾ ਕੱਲੇ ਗਮਦੂਰ ਦੇ ਨਹੀਂ, ਫਰੀਦਕੋਟ ਦੇ ਪੁਲਿਸ ਦੇ ਤੇ ਅਮੋਲਕ ਜਿਹੜਾ ਆਪਣੇ ਆਪ ਨੂੰ ਵੱਡਾ ਗੁੰਡਾ ਸਮਝਦਾ, ਬਦਮਾਸ਼ ਸਮਝਦਾ, ਮੁੱਛਾਂ ਮਰੋੜਦਾ ਰਹਿੰਦਾ 24 ਘੰਟੇ, ਉਹਦੀ ਧੌਣ ਚੋਂ ਕਿੱਲਾ ਕੱਲ੍ਹ ਨੂੰ ਨਿਕਲੂਗਾ ਜਦੋਂ ਸਾਰੇ ਬੰਦੇ ਪਰਚਾ ਰੱਦ ਹੋ ਕੇ ਬਿਨਾਂ ਸ਼ਰਤ ਤੋਂ ਤੁਹਾਡੇ ਸਾਹਮਣੇ ਹੋਣਗੇ। ਧੰਨਵਾਦ।
ਮਜ਼ਦੂਰ ਏਕਤਾ ਜਿੰਦਾਬਾਦ।